ਬੱਚੋ, ਅੱਜ ਅਸੀਂ ਨਵਾਂ ਬਿਨੇ ਪੱਤਰ ਕਰਾਂਗੇ, ਠੀਕ ਹੈ? ਬਿਨੇ ਪੱਤਰ ਕਿਹੜਾ ਆ? ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਵਿਦਿਆਰਥੀਆਂ ਲਈ ਛਪਦੇ ਰਿਸਾਲੇ ਮੰਗਵਾਉਣ ਲਈ ਸੰਪਾਦਕ ਮੈਗਜ਼ੀਨ ਸੈਕਸ਼ਨ ਨੂੰ ਬਿਨੇ ਪੱਤਰ ਲਿਖੋ, ਠੀਕ ਹੈ? ਇਹ ਵੀ ਜ਼ਰੂਰੀ ਹੁੰਦਾ ਆ ਆਉਣਾ। ਸੇਵਾ ਵਿਖੇ ਸੰਪਾਦਕ comma magazine section comma Punjab school ਸਿੱਖਿਆ ਬੋਰਡ ਕੋਮਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਤੇ ਡੰਡੀ ਪੈ ਜਾਣੀ ਆ। ਸ਼੍ਰੀਮਾਨ ਜੀ, ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਵਿਦਿਆਰਥੀਆਂ ਲਈ ਪ੍ਰਕਾਸ਼ਿਤ ਹੁੰਦੇ ਰਿਸਾਲੇ ਪੰਖੜੀਆਂ ਅਤੇ ਪ੍ਰਾਇਮਰੀ ਸਿੱਖਿਆ, ਇੱਥੇ ਕੋਈ ਹੋਰ ਵੀ ਰਸਾਲੇ ਹੋ ਸਕਦੇ, ਇਹ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਛਪੇ ਹੋਏ ਰਸਾਲੇ ਆ, ਠੀਕ ਹੈ? ਪ੍ਰਾਇਮਰੀ ਸਿੱਖਿਆ ਸਾਡੇ ਸਕੂਲ ਦੀ ਲਾਇਬ੍ਰੇਰੀ ਵਿੱਚ ਆਉਂਦੇ ਹਨ। ਮੈਨੂੰ ਇਹ ਦੋਵੇਂ ਰਸਾਲੇ ਬਹੁਤ ਚੰਗੇ ਲੱਗਦੇ ਹਨ। ਇਹਨਾਂ ਦੀ ਮਿਆਰੀ ਸਮੱਗਰੀ ਗਿਆਨ ਵਧਾਊ ਅਤੇ ਪ੍ਰੇਰਣਾਦਾਇਕ ਹੁੰਦੀ ਹੈ। ਮੈਂ ਚਾਹੁੰਦਾ ਹਾਂ ਕਿ ਇਹ ਰਸਾਲੇ ਮੇਰੇ ਛੋਟੇ ਭੈਣ ਭਰਾ ਵੀ ਪੜ੍ਹਨ। ਮੈਂ ਉਪਰੋਕਤ ਰਿਸਾਲਿਆਂ ਦਾ ਸਾਲਾਨਾ ਚੰਦਾ ਡਰਾਫਟ ਰਾਹੀਂ ਭੇਜ ਰਿਹਾ ਹਾਂ। ਕਿਰਪਾ ਕਰਕੇ ਇਹ ਦੋਵੇਂ ਰਿਸਾਲੇ ਮੈਨੂੰ ਛੇਤੀ ਤੋਂ ਛੇਤੀ ਹੇਠਾਂ ਲਿਖੇ ਪਤੇ 'ਤੇ ਭੇਜਣ ਦੀ ਖੇਚਲ ਕਰਨੀ। ਧੰਨਵਾਦ ਸਾਹਿਤ ਆਪ ਦਾ ਸ਼ੁਭ ਚਿੰਤਕ ਬਲਦੀਪ ਸਿੰਘ, ਪੁੱਤਰ ਜੋ ਵੀ ਆ ਬਲਵਿੰਦਰ, ਸਰਦਾਰ ਬਲਵਿੰਦਰ ਸਿੰਘ, ਕੋਮਾ ਪਿੰਡ ਤੇ ਡਾਕਖਾਨਾ ਲੰਗੋੜਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਠੀਕ ਹੈ? ਇਹ ਐਡਰੈਸ ਜਿਹੜਾ ਤੁਸੀਂ ਆਪਣਾ ਦੇਣਾ ਆ, ਠੀਕ ਹੈ? ਤੇ ਅੱਗੇ ਤਰੀਕ ਪਾ ਦੇਣੀ ਇੱਥੇ, ਕਿਸ ਤਰੀਕ ਨੂੰ ਤੁਸੀਂ ਇਹ ਰਸਾਲਾ ਮੰਗਾਉਣ ਲਈ ਐਪਲੀਕੇਸ਼ਨ ਦਿੱਤੀ ਹੈ। ਜਿੱਦਾਂ ਇੱਥੇ 20 ਮਾਰਚ ਕੋਮਾ 2024 ਹੈ ਨਾ, ਤਾਂ ਤੁਸੀਂ ਆਪਣੀ ਤਰੀਕ ਦੇਣੀ ਆ। ਓਕੇ, ਨੈਕਸਟ ਅਸੀਂ ਹੋਰ ਐਪਲੀਕੇਸ਼ਨ ਕਰਦੇ ਹਾਂ।